ਟੋਚ ਦਾ ਮੁਕਾਬਲਾ ਜਿਹੜਾ ਉੱਤੇ ਲਾਈਵ ਕਰਤਾ, ਦੇਖ ਸਕਦੇ ਹੋ ਤੁਸੀਂ। ਏਸ ਟਰੈਕਟਰ ਆ ਜੀ DI 450, ਜਾਂਦਾ ਧੂੜਾਂ ਪੱਟਦਾ।
ਟਰੈਕ ਵਾਲਾ, ਗਰਾਊਂਡ ਵਾਲਾ ਜਿਹੜਾ ਰਸਤਾ ਖਾਲੀ ਕਰ ਦਿਓ ਯਾਰ, ਸਾਈਡ ਤੇ ਹੋ ਜਾਓ।
ਏਸ ਆ, ਏਸ ਆ।
ਇਸ ਵਾਰੀ ਟਰੈਕਟਰ ਤਵੀਆਂ ਮੁਕਾਬਲੇ ਏਸੀ ਸੈਕਿੰਡ ਆਇਆ ਸੀ ਬਾਈ ਮੱਖਣ।
ਸੈਕਿੰਡ ਰਿਹਾ ਬਈ ਇਹ ਠੂਠਿਆਂ ਵਾਲੀ ਵਾਲੇ ਤਵੀਆਂ ਮੁਕਾਬਲੇ ਤੋਂ।
ਬਾਕੀ ਹੈ, ਕੀ ਬਾਤ ਹੈ। ਇਹ ਹੈ ਮੱਖਣਾ।
ਜਾਂਦਾ ਧੂੜਾਂ ਪੱਟਦਾ।
ਅੱਜ ਤੈਨੂੰ ਜਾਣ ਨਹੀਂ ਦੇਣਾ, ਤੈਨੂੰ ਇੱਥੇ ਹੀ ਰੱਖਣਾ। ਸਿੱਧੂ, ਅੱਧਾ ਪਿੰਡ ਦਿੰਦਾ ਪੂਰਾ ਸਾਥ ਜੱਟ ਦਾ, ਅੱਧਾ ਪਿੰਡ ਸਿੱਧੂਆਂ ਤੇ ਨੱਪਿਆ ਪਿਆ। ਇਹ ਵੀ ਗੱਲਾਂ ਹੋਈਆਂ ਮਿੱਤਰੋ। ਇਹ ਦੇਖਣ ਨੂੰ ਸੀਲ ਜਿਹਾ ਲੱਗਦਾ, ਭੈੜਾ ਬਹੁਤ ਆ ਇਹ। ਇਹ ਦੇਖਣ ਨੂੰ ਚੁੱਪ ਕੀਤਾ ਹੋਇਆ। ਜਿਹੜੇ ਚੁੱਪ ਕੀਤੇ ਹੁੰਦੇ ਨੇ ਨਾ, ਉਹ ਬਾਹਲਾ ਕੁਝ ਕਰ ਦਿੰਦੇ ਆ। ਜਿਹੜੇ ਗੱਜਦੇ ਆ, ਉਹ ਵਰ੍ਹਦੇ ਨਹੀਂ ਹੁੰਦੇ। ਜਿਹੜੇ ਗੱਜਦੇ ਆ, ਉਹ ਵਰ੍ਹਦੇ ਨਹੀਂ ਹੁੰਦੇ। ਸਾਰੇ ਖੁਸ਼ ਹੈ ਸਾਰੇ ਬਾਈ? ਤਾਰਾ ਕਿਹੜਾ ਝਾਕਦਾ ਹੁਣ, ਚਾਹ ਵੀ ਨਹੀਂ ਪਈ ਤਾਰੇ ਨੇ ਮੈਨੂੰ। ਸਾਰੇ ਲਾਂਭੇ ਲਾਂਭੇ ਆ, ਕੋਈ ਗੱਲ ਨਹੀਂ।
ਆ ਚਾਹ ਵਾਲੇ ਵੀਰਾਂ ਨੂੰ ਬੇਨਤੀ ਹੈ, ਇੱਧਰ ਚਾਹ ਭੇਜ ਦਿਓ ਚਾਰ ਕੱਪ।
ਆ ਚਾਹ ਵਾਲੀ ਗੱਲ ਨਹੀਂ, ਚਾਹ ਵੀ ਪੀਵਾਂਗੇ, ਚਾਹ ਦੀ ਗੱਲ ਵੀ ਸੁਣਾਉਣੇ ਆ ਤੁਹਾਨੂੰ।
ਫੇਸਬੁੱਕ ਤੇ।
ਕਹਿੰਦੇ ਚਾਹ ਚੰਦਰੀ ਕਿੱਥੋਂ ਆਈ ਜਾਂਦੀ, ਸਭ ਦੇ ਹੋਸ਼ ਭੁਲਾਈ, ਰੇਟ ਵਧਾ ਤੇ ਸ਼ਾਹਾਂ ਨੇ। ਇਹ ਕੀ ਚਾਹਾਂ ਦਾ ਚਾਹਾਂ ਨੇ।
ਟਰਾਈ ਦਿੱਤੀ ਸੀ ਇੱਕ ਗੇੜੇ 'ਚ। ਟਰਾਈ ਨੂੰ ਲਾਇਆ ਸੀ।
ਨਾਲੇ ਤਾਂ ਮੰਗੀ ਜਾਂਦਾ, ਨਾਲੇ ਨਿੰਦੀ ਜਾਂਦਾ।
ਟਰਾਈ ਸੀ।
ਆਪਾਂ ਨੂੰ ਚਾਹ ਦਾ ਬੈਲ ਲਾ
ਜਾਨ ਵਾਲੀ ਆ ਨਾ, ਜਾਨ ਵਾਲੀ ਟਰੈਕਟਰ ਦੇ।
2-2 ਲੀਟਰ ਚਾਹ ਅੰਦਰ ਪੰਜਾਬੀਆਂ ਦਾ ਮੋਸ਼ਨ।
ਹੈਂ, ਹੋਰ। ਹਾਲੈਂਡ ਜੇ ਤਾਂ ਆਈ ਨਹੀਂ ਹੈ ਨਾ। ਬਾਕੀ ਡਰਾਈਵਰ ਦਾ ਫਰਕ ਆ।
ਘਰ ਵਿੱਚ ਵੜ ਗਈ।
ਡਰਾਈਵਰ ਦਾ ਫਰਕ ਹੁੰਦਾ। ਠੂਠਿਆਂ ਵਾਲੀ ਤੋਂ ਸੈਕਿੰਡ ਰਿਹਾ ਏ। ਆ ਦੇ, ਆ ਦੇ ਲਾਟਾਂ ਮਾਰਦਾ। ਲਾਟਾਂ ਮਾਰਦਾ।
ਉਹ ਭਾਈ ਚਾਹ ਚੂਹ ਵੀ ਅਸੀਂ ਪੀ ਲੈਣੇ ਹੁੰਦੇ ਆ, ਪਾਣੀ ਪੂਣੀ ਵੀ ਭੇਜ ਦਿਓ, ਬੜੀ ਮਿਹਰਬਾਨੀ ਹੋਵੇਗੀ।
ਛੱਡਤਾ ਝੋਟਾ।
ਮੱਖਣਾ। 14 ਦੇ ਟਾਇਰਾਂ ਦੇ ਟਰੈਕਟਰ ਹੈ।
ਬਾਹਲਾ ਭੱਜਦਾ ਯਾਰ।
ਲੈ ਮਿੱਤਰੋ, ਠੂਠੇ ਵਾਲੀ ਤੋਂ ਇਹ ਟਰੈਕਟਰ ਨਾ ਦੂਜੇ ਨੰਬਰ ਤੇ ਆਇਆ ਹੋਇਆ।
ਕਰ ਦਾਂਗੇ ਬੈਰੀ ਦੇ ਮੁਲਕ ਨੂੰ।
ਕਰਤਾ ਕਹਿੰਦੇ।
2 ਘੰਟੇ ਦੇ ਦੇ ਸਰਕਾਰ।
ਬੱਦਲ ਢੱਕ ਤੇ।
ਇਹ ਫੌਜੀ ਵੀਰਾਂ ਨੇ ਫੇਸਬੁੱਕ ਤੇ ਗੱਲ ਕਹੀ ਹੈ, ਧੂੰਆਂ ਧੂੰਆਂ ਕਰ ਦਾਂਗੇ ਬੈਰੀ ਦੇ ਮੁਲਕ ਨੂੰ, 2 ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਇਹ ਵੀ ਗੱਲਾਂ ਸੱਚੀਆਂ ਮੇਰੇ ਵੀਰੋ।
ਆਇਆ ਉੱਧਰ ਚੱਲਦੇ ਆਂ।
ਰੋਕ ਬਈ, ਰੋਕ, ਰੋਕ।
ਹਾਂਜੀ। ਮੱਖਣਾ ਖਿੱਚਦੇ ਖਿੱਚਦੇ ਬਹੁਤ ਬੰਦਿਆਂ ਦੀ ਆਸਾਂ ਨੇ ਤੇਰੇ ਤੇ। ਹਾਂ ਵੀ ਮੇਰਾ ਵੀਰ ਮੱਖਣ, ਜ਼ੋਰ ਸਾਰਾ ਲਾ ਦੇ।
ਮਾਨਸਾ ਵਾਲੇ ਲੀਲੇ ਵਾਲੇ ਭੱਠੇ ਵਾਂਗੂ ਧੂੰਆਂ ਮਾਰਦਾ ਹੈ। ਮਾਨਸਾ ਵਾਲੇ ਰਾਮ ਲਾਲ ਹੋਰਾਂ ਦੇ ਭੱਠੇ ਵਾਂਗੂ ਧੂੰਆਂ ਮਾਰਦਾ ਹੈ। ਕਿਆ ਬਾਤ ਹੈ ਬਈ ਜੱਟਾ, ਉਹ ਤਾੜੀਆਂ ਮਾਰੋ ਮੱਖਣ ਦੇ ਲਈ। ਬੱਲੇ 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 ਬੱਲੇ, ਕਿਆ ਬਾਤ ਹੈ ਬਈ ਜੱਟਾ, ਕਿਆ ਬਾਤ ਹੈ। ਸਿਰਾ ਹੋ ਗੱਭਰੂਆ, ਸਿਰਾ ਹੋ ਗੱਭਰੂਆ।
ਇੰਨਾ ਤੇਜ਼ ਟਰੈਕਟਰ ਕੋਈ ਤੁਰਿਆ, 55 ਵੀ ਲੰਘਿਆ ਹਨਾ, 14 ਦੇ ਟਾਇਰਾਂ 'ਚ ਏਸੀ ਏਸੀ ਹੋਈ ਪਈ ਆ।
ਟਰੈਕਟਰ ਦੇ ਰੈਡੀਏਟਰ ਵੀ ਬੁਲਬੁਲੇ ਫੁੱਲੀ ਜਾਂਦੇ ਆ ਉਸਤਾਦ ਜੀ, ਟਰੈਕਟਰ ਦੇ ਰੈਡੀਏਟਰ ਚੋਂ ਵੀ ਬੁਲਬੁਲੇ ਫੁੱਲੀ ਜਾਂਦੇ ਆ।
ਟਰੈਕਟਰ ਵੀ ਦੀਂਹਦਾ ਵੀਰੇ ਤੁਰਦਾ, ਤੂੰ ਟਰੈਕਟਰ ਬੰਨੀ ਦੇਖ। ਇੱਕ ਮੇਰਾ ਵੀਰ ਬਣ ਕੇ ਟਰੈਕਟਰ ਆਪਣਾ ਜਿਹੜੇ ਤਵੀਆਂ ਨਾਲ ਵੱਟ ਤੇ ਖੜੇ ਨਾ ਵੀਰੇ, ਦੂਰ ਰਹਿਣ ਮੇਰਾ ਵੀਰ ਬਣ ਕੇ।
ਹੋ ਗਿਆ ਹੈ ਨਾ ਓਏ।
ਬਾਈ ਬਣ ਕੇ ਸਾਰਿਆਂ ਨੂੰ ਬੇਨਤੀ ਹੈ, ਜੇ ਵੀਡੀਓ ਬਣਾਉਣੀ ਆ ਪਿੱਛੇ ਹਟ ਕੇ ਬਣਾ ਲਿਆ ਕਰੋ, ਨੁਕਸਾਨ ਨਾ ਹੋ ਜੇ ਬਾਈ, ਆਪ ਆਪ ਜ਼ਿੰਮੇਦਾਰ ਆ, ਫਿਰ ਕਮੇਟੀ ਵਾਲਿਆਂ ਨੂੰ ਨਾ ਲਾਂਭਾ ਦੇਈ ਜਾਇਓ।
ਤੂੰ ਆ ਦੇਖ ਮਾਰਦਾ। ਜ਼ੋਰ ਤਾਂ ਹੈ। ਉਹਦੇ ਪੱਠਾ ਬਹਿ ਗਿਆ ਹੁਣ ਤਾਂ।
ਇਹ ਲਾਈਵ ਕਰ ਦਿੰਦੇ ਨਾ ਤਾਰਿਆ ਪ੍ਰੋਗਰਾਮ ਤੁਹਾਡੇ, ਜਿਹੜਾ ਤੁਸੀਂ ਨਾਮ ਰੱਖਦੇ ਹੋ, ਇੰਨੇ ਕੁ ਤਾਂ ਬਾਹਰੋਂ ਹੀ ਆ ਜਾਂਦੇ NRI ਭਰਾਵਾਂ ਕੜੀਓ। ਅਗਲੀ ਵਾਰੀ ਆਪਾਂ ਲਾਈਵ ਕਰਾਂਗੇ, NRI ਭਰਾ ਨੇ ਜਿਹੜੇ ਆਪਣੇ, ਉਹਨਾਂ ਨੂੰ ਵੀ ਆਪਾਂ ਇਹ ਮੈਚ ਵਿਖਾ ਦਿਆ ਕਰੀਏ, ਬਾਹਰ ਵੀ ਤੁਹਾਡਾ ਨਾਮ ਸਾਰਾ ਕਰਾ ਦਿਆ ਕਰਾਂਗੇ NRIਆਂ ਤੋਂ।
ਦੇਖੋ।
ਕੱਲ ਨੂੰ YouTube ਤੇ ਅਪਲੋਡ ਕਰਾਂਗੇ ਧਰਮਪ੍ਰੀਤ ਸਿੱਧੂ ਦੇ ਚੈਨਲ ਤੇ।
ਚੱਲ ਚੱਲ।
ਕੀ ਬਾਤ ਹੈ, ਧਰਮਪ੍ਰੀਤ ਮੱਖਣਾ।
ਦੇਖੋ ਦੇਖੋ, ਫੜ ਗਿਆ ਫੜ ਗਿਆ।
ਮੱਖਣਾ ਬੋਤੀ ਮਾਰ ਕੇ ਬਤਾਰੂ ਤਾਂ ਨਹੀਂ ਰੱਖਣਾ।
ਲੈ ਗਿਆ ਲੈ ਗਿਆ।
ਤਾਰੇ ਦਾ ਸੁਭਾਅ ਹੈ ਤਾਰੇ ਦਾ।
ਮੱਖਣ ਦਾ ਤੂੰ ਵੱਧ ਜ਼ੋਰ ਲੱਗਿਆ ਪਿਆ ਟਰੈਕਟਰ ਨੂੰ, ਤੂੰ ਐ ਵੇਖ।
ਉਹ ਮੈਨੂੰ ਐ ਲੱਗਦਾ ਵੀ ਘਰੇ ਮੱਖਣਾ ਚ ਜਾਨ ਚ ਨਹੀਂ ਖਾ।
ਐ।
ਟਾਈਮ ਦੇਖੀ, ਆ ਜਾ ਚੱਲ ਉਧਰ।
ਆਇਆ ਨਹੀਂ ਕਿ ਜਿਹੜੇ ਆਇਆ।
ਹਾਂ ਹਾਂ, ਮੱਖਣ ਨੇ ਕਿਹੜਾ ਦਾ ਮੂੰਹ ਦੇਖਣਾ ਉਡਾ ਦੇ ਫਿਰ ਦੇਖੀ ਜਾਊ ਹਨਾ। ਹਾਂ ਹਾਂ, ਵਾਹ ਓਏ ਸੋਹਣਿਆ।
3:13, 3 ਮਿੰਟ 13 ਸਕਿੰਟ
ਬਹੁਤ ਸੋਹਣਾ ਸਮਾਂ ਵੀਰੇ, 3:13 80।
ਹੈ।
3 ਮਿੰਟ 13 ਸਕਿੰਟ।
3 ਮਿੰਟ 13 ਸਕਿੰਟ।
ਸੁਖਪ੍ਰੀਤ ਹੈ ਸਾਡਾ ਛੋਟਾ ਭਰਾ ਸੁਖਪ੍ਰੀਤ।
ਵਾਹ ਉਹ ਮੱਖਣ ਦੇ ਮੇਰੇ ਸਾਹਮਣੇ ਜਿਹੜੀਆਂ
ਪਹਿਲੇ ਨੰਬਰ ਤੇ 13 ਟਾਇਰਾਂ
ਆਹ ਸਮਾਂ ਬਹੁਤ ਸੋਹਣਾ ਲਾਇਆ ਬਾਈ।
ਇਹ ਦੱਸ ਮੱਖਣਾ ਟਰੈਕਟਰ ਦੀ ਗਾਲ ਲੈਣੀ ਹੈ।
ਤੇ ਨਹੀਂ ਦਿਖਾਉਂਦਾ, ਕਹਿੰਦਾ ਹੈਗੀ ਆ ਤੜ।
ਹਾਂ, ਹੈਗੀ ਹੈ ਤੜ, ਤੜ ਮੱਖਣ ਚ ਵੀ ਹੈ ਤੇ ਤੜ ਟਰੈਕਟਰ ਚ ਵੀ ਹੈ।
ਹਾਂ।
ਤੜ ਤਾਂ ਪੂਰੀ ਹੈ।
3:13:80। ਮੱਖਣ ਦਾ ਟਾਈਮ ਨੋਟ ਕਰ ਲਓ, 3:13:80।
3 ਮਿੰਟ 13 ਸਕਿੰਟ 80 ਮਿੰਟ। ਹੁਣ ਕਿਹੜਾ, ਹੁਣ ਇਹ ਜੇ ਜੌਂਡੀਅਰ ਚ ਲਾਉਣਗੇ।
ਜਿਹੜੀ 50 50 ਅਨਮੋਲ ਸਿੱਧੂ।
50 50 ਡੀ।
ਬਾਈ ਕਰਾਂ।
ਕੈਮਰਾ ਹੋਵੇ, ਉਹ ਉੱਥੇ ਖੜਾ ਹੋਵੇ ਸਾਹਮਣੇ।
ਜਥੇਦਾਰ ਵੱਲੋਂ ਅਨਮੋਲ ਦਾ ਕੋਈ ਵੀ ਟਰੈਕਟਰ ਪੋਜੀਸ਼ਨ ਚ ਆਉਂਦਾ ਤਾਂ 2000 ਦਿੱਤਾ ਜਾਊਗਾ। ਇਹ ਦੇ ਦਿਓ ਕਿਤੇ, ਬਾਅਦ ਚ ਮੇਰਾ ਕੋਟ ਜਾਣਾ ਬਰਬਾਦ ਇਹਨਾਂ ਦਾ, ਇਹਦਾ ਮੈਥੋਂ ਮੰਗਣਗੇ। ਹਾਂ, ਨਗਦੋ ਨਗਦ ਕੈਸ਼ ਬਾਈ ਬਣ ਕੇ, ਕਿਤੇ ਮੇਰਾ ਨਾ ਝੁੱਗਾ ਚੌੜ ਕਰਾ ਦਿਓ, ਹੋਰ ਕਿਤੇ ਬਾਂਦਰ ਲੰਡਾ ਕਰਾ ਦੇ। ਕਿ ਨਹੀਂ ਤਾਰੇ ਨਾਲ ਦੀ ਨਾਲ ਪੈਸੇ ਦੇ ਦਿਆ ਕਰੋ ਭਾਈ। ਹੱਸਣਾ ਖੇਡਣਾ ਮਨ ਕਾ ਚਾਅ ਲਿਖਿਆ ਵਿੱਚ ਗੁਰਬਾਣੀ, ਮੇਲਿਆਂ ਦੇ ਵਿੱਚ ਮਿੱਤਰ ਮਿਲਦੇ, ਖੇਡਾਂ ਦੇ ਵਿੱਚ ਹਾਣੀ।
ਮੋਟਰਾਂ ਦਾ ਵੀ ਧਿਆਨ ਰੱਖੀ।
ਨੱਚ ਲੈ, ਟੱਪ ਲੈ, ਹੱਸ ਲੈ, ਬੀਤੇ ਵੇਲੇ ਤੇ ਫਿਰ ਪਛਤਾਏਂਗੀ ਤੂੰ।
ਲੈ ਗਈ ਆ।
ਜਦ ਮੂੰਹ ਵਿੱਚ ਨਾ ਤੇਰੇ ਦੰਦ ਰਹਿਣੇ, ਫਿਰ ਹੱਸ ਕੇ ਕਿਹਨੂੰ ਵਿਖਾਏਂਗੀ ਤੂੰ? ਬਾਹਰੀ ਜਵਾਨੀ
ਹੁਣ ਬਾਈ ਜੌਂਡੀਅਰ ਦਾ ਪਾਉਣਗੇ।
ਕਿਹੜਾ ਉਹ ਬੰਦਾ ਜਿਹੜਾ ਕੀਤਾ ਦਾ ਖਰਾਬ ਨਹੀਂ। ਜ਼ੋਰ ਨੱਚਦਾ, ਜਵਾਨੀ ਨੱਚਦੀ, ਗਵੰਡੀਆਂ ਦੇ ਕੋਠੇ ਤੇ ਮੋਰ ਨੱਚਦਾ।
ਚੱਕ ਜੌਂਡੀਅਰ ਆ ਗਿਆ 50 50 ਡੀ।
ਤਵੀਆਂ ਮੁਕਾਬਲਾ ਸੁੱਖਾ ਸਿੰਘ ਵਾਲੇ ਵੀ ਚੱਲਦਾ ਹੈ। ਐਨ ਸਿਰੇ ਦੀ ਗੱਲਬਾਤ ਹੈ। ਪੀਲੇ ਪੈਕਟ ਦੁੱਧ ਦੇ ਪੀ ਕੇ ਕੌਡੀ ਨਹੀਂ ਔਖੇ।
ਅੱਜ ਬ੍ਰਾਂਡ ਦਾ ਜ਼ੋਰ ਦੇਖਦੇ ਆ।
ਤੇ ਆ ਜਾਂਦੇ ਆ ਜਦ ਗੱਭਰੂ ਦੀ ਰੇਡ ਵਿੱਚ ਦੇ ਤੋਂ ਪਟਾਕੇ ਕੰਨ ਗੂੰਜਦੇ ਖਬਰਾਂ ਨਾਲ, ਕੈਰਮ ਬੋਰਡ ਖੇਡਦੇ ਖੇਡ ਕੇ।
ਜੌਂਡੀਅਰ ਦੇ ਜਮਾਂ ਨਵੇਂ ਟਾਇਰ
ਅੱਜ ਬ੍ਰਾਂਡ ਦਾ ਜ਼ੋਰ ਦੇਖਦੇ ਆ।
ਲੈ ਵੀ ਮਿੱਤਰੋ, 16 ਦੇ ਟਾਇਰਾਂ ਚ ਹੈਗਾ।
16 ਦੇ ਟਾਇਰਾਂ ਜਾਂ ਨਵੇਂ ਟਾਇਰ ਬ੍ਰਾਂਡ ਆ। ਅੱਜ ਬ੍ਰਾਂਡ ਦਾ ਜ਼ੋਰ ਪਰਖਿਆ ਜਾਊ ਬੱਬੂ, ਬ੍ਰਾਂਡ ਦਾ।
ਅਨਮੋਲ ਸਿੱਧੂ ਭੈਣੀ ਬਾਘਾ।
ਭੈਣੀ ਬਾਗੇ ਦਾ ਮੁੰਡਾ।
ਪੂਰਾ ਹੈਗਾ ਜਿਹੜੇ ਹਿਸਾਬ ਨਾਲ ਲਾ ਲਈਏ ਨਾ।
ਜੌਂਡੀਅਰ ਦਾ ਲੱਗਦਾ ਬ੍ਰਾਂਡ ਲੈ ਕੇ ਜਾਊ, ਦੇਖੋ।
ਬ੍ਰਾਂਡ ਦਾ ਹੈਗਾ ਬਾਈ, ਬ੍ਰਾਂਡ ਦਾ ਨਾਮ ਤਾਂ ਸੁਣਿਆ ਹੀ, ਪਰ ਅੱਜ ਤੁਸੀਂ ਬ੍ਰਾਂਡ ਦਾ ਬਾਈ
ਜ਼ੋਰ ਦੇਖਾਂਗੇ ਬ੍ਰਾਂਡ ਦਾ।
ਲਾਉਣੀ ਜਾਂਦਾ ਲੜਕੇ ਦਾ ਨਾਂ ਬੱਗਾ, ਜਵਾਬ ਦੇਈ ਜਾਂਦੀ ਆ, ਹਾਏ ਮੇਰਾ ਰੱਬਾ। ਬੱਗਾ ਧੰਨਵਾਦ ਬਈ ਤੁਹਾਡਾ ਵੀ ਹੈ। ਬੱਗੇ ਹੋਰੀਂ ਚਾਹ ਦੀ
ਆ ਜਾ ਚੱਲੀਏ ਗਾਹਾਂ।
ਯਾਰ ਤਾਂ ਆਪਾਂ ਨਾਲ ਦੀ ਨਾਲ ਹੀ ਬਣਾ ਲਿਆ ਕਰਾਂਗੇ, ਤੁਸੀਂ ਚੱਕਰ ਹੀ ਨਾ ਮੰਨੋ।
ਜਾਂਦਾ ਓਏ ਪੂਰਾ।
ਮੈਸਾਂ ਨੂੰ ਸੰਨੀ ਲਵਾ ਦਈਏ ਇਸੇ ਕੰਮ ਦੀ ਆ।
ਰੈਲਾ ਜਾਂਦਾ ਜਿਵੇਂ ਸੜਕ ਤੇ ਜਾਂਦਾ।
ਬਹੁਤ ਵਧੀਆ। ਅਨਮੋਲ, ਅਨਮੋਲ ਸਾਡਾ ਵੀਰ ਹੈ। ਤੇ ਚਾਹ 'ਚ ਮੱਖੀਆਂ ਪੈ ਗਈਆਂ ਗਗਨ ਯਾਰ।
ਬਾਈ ਬੱਗੇ ਬਾਈ ਵੱਲੋਂ ਬੇਨਤੀ ਆ, ਭਾਂਡੇ ਨਾ ਚੱਕਿਆ ਕਰੋ ਬਾਈਆਂ ਦੇ।
ਚੱਲ ਚੱਲ ਚੱਲ। ਉਹ ਆ ਗਿਆ ਬ੍ਰਾਂਡ।
ਮੇਵਾ ਝੇਡਾ ਕਰੀ ਜਾਂਦਾ, ਕਹਿੰਦਾ ਚਾਹ 'ਚ ਮੱਖੀਆਂ ਪੈ ਗਈਆਂ। ਬਾਈ ਕੋਲੇ ਅਜੇ ਤੱਕ ਚਾਹ ਨਹੀਂ ਪਹੁੰਚੀ।
ਉਹ ਆ ਗਿਆ।
ਇਹ ਪਾਣੀ ਪਾ ਕੇ ਪਹਿਲਾਂ ਠੰਡਾ ਕਰਦੇ ਆ। ਚੱਲ ਵੀ ਅਨਮੋਲ।
ਬਾਈ ਇਹ ਸੜਕ ਵਾਲੇ ਵੀਰਾਂ ਨੂੰ ਬੇਨਤੀ, ਸੜਕ ਤੇ ਨਾ ਰੁਕੋ, ਉਰਾਂ ਹੋ ਜਾਓ ਵੀਰੇ। ਕੋਈ ਗੱਲ ਨਹੀਂ, ਉਰਾਂ ਹੋ ਕੇ ਦੇਖ ਲਓ ਹਨਾ। ਬਹੁਤ ਸੋਹਣਾ ਬਾਈ। ਹਾਂ।
ਗੂੰਜ ਦੂਜੇ ਪਿੰਡ ਜਾਂਦੀ ਆ।
ਇੱਕ ਵੀਰ, ਜਿਹੜੇ ਮੋਟਰਸਾਈਕਲ ਰਾਹ 'ਚ ਖੜਾਏ ਖੜੇ ਆ, ਉੱਥੋਂ ਟਰੈਕਟਰ ਲੰਘ ਕੇ ਆਉਂਦੇ ਆ। ਬਾਈ, ਬਾਈਆਂ ਨੂੰ ਬੇਨਤੀ ਆ, ਮੋਟਰਸਾਈਕਲ ਪਰਾਂ ਕਰ ਲਓ ਉੱਥੋਂ।
ਜਦੋਂ ਕੋਲ ਦੀ ਟਰੈਕਟਰ ਨਾਲ ਆਵਾਜ਼ ਫੀਲਿੰਗ ਜਿਹੀ ਆਉਂਦੀ ਹੈ, ਜਿਵੇਂ ਜਹਾਜ਼ ਆਉਂਦਾ ਹੁੰਦਾ ਹੈ।
ਜਮਾ।
ਕਰਦਾ ਹੁੰਦਾ ਨਾ ਜਹਾਜ਼ ਐਂ ਹੁਰ ਹੁਰ ਜੇ ਐਂ ਕਰਦਾ ਹੈ। ਐਨ ਸਿਰਾ ਹੋਈ ਜਾਂਦੀ ਹੈ ਗੱਲਬਾਤ। ਇਹ ਅਨਮੋਲ ਹੈ, ਅਨਮੋਲ।
ਚੱਕ ਹੁਣ YouTube ਤੇ।
ਰਿੰਕੂ ਕਿੱਥੇ ਭਾਈ ਵੇਸਾ ਮੇਰਾ ਚੇਲਾ, ਕਮੈਂਟੇਟਰ ਆਇਆ ਕਰਾ ਪੁੱਤ। ਉਦੋਂ ਬਾਅਦ ਤੇਰੀ ਜ਼ਿੰਮੇਵਾਰੀ ਲਾ ਕੇ ਜਾਣੀ ਆ, ਮੈਂ ਥੋੜਾ ਟੂਰਨਾਮੈਂਟ ਤੇ ਜਾਣਾ ਹਰਿਆਣਾ। ਅੱਜ ਮੱਲੜੀ ਕਬੱਡੀ ਕੱਪ ਆ ਬਈ, ਉੱਥੇ ਵੀ ਨਹੀਂ ਜਾਇਆ ਗਿਆ। ਹਰਿਆਣੇ ਮੈਂ ਮੁੰਡਿਆਂ ਦਾ ਕੈਂਪ ਲਾ ਕੇ ਆਇਆ ਸੀ, ਉੱਥੇ ਆਪਣਾ ਸਨਮਾਨ ਆ ਤੇ ਕਮੈਂਟਰੀ ਕਰਕੇ ਆਵਾਂਗੇ। YouTube ਤੇ ਵੀ ਤੁਸੀਂ ਮੈਚ ਵੇਖ ਸਕਦੇ ਹੋ, ਹਰਿਆਣਾ ਚੱਲੀ ਜਾਂਦੇ ਆ।
ਆ ਗਿਆ, ਆ ਗਿਆ। ਟਾਈਮ ਦੇਖੋ ਕੀ ਕਹਿੰਦਾ ਬ੍ਰਾਂਡ।
ਫਰਵਰੀ ਦੇ ਵਿੱਚ ਇੱਕ ਦਿਨ ਵੀ ਨਹੀਂ
ਦਬ ਗਿਆ, ਦਬ ਗਿਆ।
ਟੂਰਨਾਮੈਂਟ ਬਹੁਤ ਹੈ। ਇੱਕ 25 ਫਰਵਰੀ ਨੂੰ ਪੱਲੇਦਾਰਾਂ ਦੇ ਮੈਚ ਨੇ ਜੀ, ਲੋਅਰ ਅਨਲੋਅਰ ਨੰਗਲ ਖੁਰਦ। ਜੇ ਕਿਸੇ ਨੇ ਤਾਂ ਮੇਰੇ ਨਾਲ ਸੰਪਰਕ ਕਰ ਲਿਓ।
ਆ ਗਿਆ ਓਏ, ਆ ਗਿਆ।
ਗੱਗੀ ਮੈਂਬਰ, ਗੱਗੀ ਬਾਕਸਰ ਹੋਰੀਂ ਕਰਵਾ ਰਹੇ ਆ ਲੋਡ ਅਨਲੋਡ ਪੱਲੇਦਾਰਾਂ ਦੇ ਮੈਚ ਦਾ ਨੰਗਲ ਖੁਰਦ 25 ਫਰਵਰੀ ਨੂੰ। ਕਾਲਾ JCB ਵਾਲਾ
ਲੱਗਦਾ ਪਤਾ, ਹੁਣ ਦੇਖਦੇ ਆ ਕੀ ਕਹਿੰਦਾ ਬ੍ਰਾਂਡ।
1 ਫਰਵਰੀ ਨੂੰ ਗੈਵਨ ਕਹਿੰਦਾ ਵੀ ਬੁਰਜ ਹਰੀ ਦੇ ਵਿੱਚ ਵੀ ਆਪਣਾ ਘਰ ਦਾ ਮੇਲਾ ਹੈ, ਟਰੈਕਟਰ ਤਵੀਆਂ ਦਾ ਮੁਕਾਬਲਾ ਕਰਵਾਇਆ ਜਾਵੇਗਾ। 1 ਫਰਵਰੀ ਬੁਰਜ ਹਰੀ। ਟਰੈਕਟਰ ਟਰਾਲੀਆਂ ਦਾ, ਟਰੈਕਟਰ ਟਰਾਲੇ ਦਾ।
ਚੱਲ ਟਾਈਮ ਦੇਖੀਏ।
ਸਾਡੀ ਗੈਵਨ ਦੇ ਯਾਰ ਗੁਰਪ੍ਰੀਤ ਹੋਰੀਂ ਕਰਵਾ ਰਹੇ ਹੈ ਟਰੈਕਟਰ ਟਰਾਲਿਆਂ ਦੇ ਮੁਕਾਬਲੇ ਬੁਰਜ ਹਰੀ। ਅੱਜ ਇੱਥੇ ਮੇਲਾ ਚੱਲ
3 4 3 ਮਿੰਟ 4 ਸਕਿੰਟ। ਲੈ ਗਿਆ, ਕੱਢ ਗਿਆ ਇਸ ਨੂੰ ਤਾਂ।
ਢਾਈ ਟੂ।
3:04:33।
3:04:33 ਨੋਟ ਕਰੋ ਜੀ। ਉਹ ਯਾਰ ਬੰਦ ਕਰ ਦਿਓ ਬਾਈ ਬਣ ਕੇ।
3 ਮਿੰਟ। 4 ਸਕਿੰਟ।
ਹਾਂ ਬਾਈ, ਜੇ ਟੂਰਨਾਮੈਂਟ
ਇਹ 16 ਦੇ ਟਾਇਰਾਂ 'ਚ ਆ।
30, 31 ਜਨਵਰੀ ਤੇ 1 ਫਰਵਰੀ ਨੂੰ ਬਾਬੇ ਕਸੋਰਾ ਦਾ ਕਬੱਡੀ ਕੱਪ ਤਾਂ ਅਹਿਮਦਪੁਰ ਹਾਕਮ ਵਾਲੀਆ ਜੱਗੂ ਵੀ ਖੇਡੂਗਾ ਉੱਥੇ।
ਤਵੀਆਂ 20 ਨੇ।
ਜੱਗੂ ਨੂੰ ਕਿਹੜੇ ਕਿਹੜੇ ਪਿਆਰ ਕਰਦੇ, ਇੱਕ ਤਾੜੀ ਮਾਰੋ ਯਾਰ।
20 ਤਵੀਆਂ।
ਮੁੰਡੇ ਨੇ ਟਰੈਕਟਰ ਵੀ ਜਿੱਤਿਆ, ਗੱਡੀਆਂ ਵੀ ਜਿੱਤੀਆਂ, ਸਾਰੇ ਸ਼ੌਂਕ ਨੇ ਜਿਹੜੇ ਪੂਰੇ ਕਰਦੇ, ਘੋੜੀਆਂ ਵੀ ਜਿੱਤੀਆਂ। ਕਾਲੀ ਘੋੜੀ, ਕਾਲੀ ਗੱਡੀ, ਕਾਲੀ ਰਾਫਲ ਦਨਾਲੀ ਨੀ। ਜੱਗੇ ਬਲਦਾਂ ਦੀ ਘਰੇ ਜੋੜੀ ਡਾਂਗ ਕਾਕਿਆਂ, ਡਾਂਗ ਕੋਕਿਆਂ ਵਾਲੀ ਨੀ।
ਆਹ ਕੀ ਹੁੰਦਾ ਗਾ?
ਸਿੱਕਾ ਚੱਲਦਾ ਏ ਯਾਰਾਂ ਦੀ ਯਾਰੀ ਦਾ।
ਕੀ ਹੁੰਦਾ? ਮੈਂ ਤਾਂ ਬੰਦ ਹੀ ਰੱਖਦਾ।
ਦੀਵਾਨਗੀ ਨੀ, ਮੈਨੂੰ ਦੂਜਾ ਸ਼ੌਂਕ ਸਰਦਾਰੀ ਦਾ। ਇਹ ਆ ਪੰਜਾਬ ਦੀਆਂ ਸਰਦਾਰੀਆਂ। ਵਾਹਿਗੁਰੂ ਇਸੇ ਤਰ੍ਹਾਂ ਮਿਹਰ ਰੱਖੇ। ਇਹ ਸੋਨੇ ਦੀ ਪੁੜੀ ਆ ਪੰਜਾਬ ਮੇਰੇ ਵੀਰੋ। ਪੰਜ ਦਰਿਆਵਾਂ ਦੀ ਧਰਤੀ ਆ, ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਚੱਲ ਪਿਆ ਹੈ, ਇਸ ਨੂੰ ਰੋਕਣ ਦੇ ਲਈ ਇਹ ਖੇਡਾਂ, ਇਹ ਮੇਰੇ ਵੀਰੋ ਗੇਮਾਂ ਕਰਵਾਈਆਂ ਜਾਂਦੀਆਂ।
ਇਹ ਪਹਿਲਾਂ ਹੀ ਲੈ ਗਿਆ।
ਹਾਂਜੀ ਬਾਈ ਜੀ, ਅਰਜਨ 605, ਕੀ ਨਾਮ?
ਗੁਰਪ੍ਰੀਤ ਆ ਬਾਈ। ਨਹੀਂ।
605। ਨੈਟਵਰਕ ਉੱਡ ਗਿਆ ਮੇਰਾ ਵੀ।
ਇੱਕ ਤੁਹਾਡੇ ਪਿੰਡ ਦਾ ਮੁੰਡਾ ਬਹੁਤ ਵਧੀਆ ਕਮੈਂਟਰੀ ਕਰਦਾ, ਉਹ ਵੀ ਮੇਰੇ ਨਾਲ ਸਾਥ ਦੇਊਗਾ।
ਘੁੰਮੀ ਜਾਂਦਾ ਚੁਰਲੂ ਚੱਲ ਚੱਲ, ਹੁਣ ਦੇਖ
ਬੁਲਾਇਆ ਫੋਨ ਕਰਕੇ।
ਇਧਰ ਆਓ ਕਰੀ।
ਇੱਕ ਰਿੰਕੂ ਦਾ ਮਲੇਸ਼ੀਆ ਵੀ ਖੇਡ ਆਇਆ ਤੇ ਹੁਣ ਮੁੰਡੇ ਨੇ ਆਸਟ੍ਰੇਲੀਆ ਖੇਡਣ ਜਾਣਾ ਹੈ।
ਦੇਖੀ।
ਐਂ ਕਹਿੰਦੇ ਕਹਾਉਂਦਿਆਂ ਤੇ ਬੁਰਜੇਰੀ ਕਬੱਡੀਆਂ ਪਾ ਗਿਆ ਸੀ, ਜੱਗੂ ਹੋਰਾਂ ਤੇ ਉਂਗਲ ਖੜੀ ਕਰਕੇ ਆਉਂਦਾ ਸੀ। ਬਹੁਤ ਵਧੀਆ ਅਵਤਾਰ।
ਕੀ ਹੈਗਾ? ਆਈਫੋਨ ਦੇ ਕੇ ਆਹੀ ਹੈਗਾ।
ਨਰਪਿੰਦਰ, ਨਰਪਿੰਦਰ।
ਗੱਦੀ ਪਿੰਡ ਭਾਈ ਦੇ ਹੈ।
ਜਸਪ੍ਰੀਤ, ਜਸਪ੍ਰੀਤ।
ਪਾਸਵਰਡ?
JASS, Jaspreet.
ਵਾਹ ਓਏ ਸੋਹਣਿਆ। ਇਹ ਅਰਜਨ, ਅਰਜਨ ਦੀ ਸਾਈਕਲ ਦੇ ਗੇਅਰਾਂ ਵਾਲੀ ਮੌਜ ਆ। ਜੌਂਡੀਅਰ ਦਾ ਤਾਂ ਯਾਰ ਆਪਣਾ ਹੀ ਰੋਹਬ ਆ। ਨਿਊ ਉਸੇ ਪ੍ਰੀਤ ਨਾਲ ਆ ਗਿਆ ਥੋੜੀ ਥਾਂ ਤੇ ਮੁੜੇ ਤਾਈਓ ਮੇਸੀ ਯਾਰੋ ਛਾ ਗਿਆ। ਲੋਕਾਂ 'ਚ ਬਣਾਤੀ ਟੌਰ 60 ਦੀ ਆਵਾਜ਼ ਨੇ। ਜੱਟਾਂ ਦੇ ਟਰੈਕਟਰ ਤਾਂ ਜੱਟਾਂ ਦੇ।
ਟਰੈਕਟਰ ਵਾਲਿਆਂ ਨੂੰ, ਵੀਰਾਂ ਨੂੰ ਬੇਨਤੀ ਆ ਬਾਈ, ਝੂਟਾ ਨਾ ਮਾਰਿਆ ਕਰੋ।
605 DI।
ਬਾਈ ਜਿਹੜੇ ਵੀਰ ਬਣ ਕੇ ਪਰਾਂ ਕਰ ਲਓ ਇੱਥੇ।
16 ਦੇ ਟਾਇਰਾਂ 'ਚ। 16 ਦੇ ਟਾਇਰਾਂ 'ਚ। ਹੋਰ 16 ਦੇ ਟਾਇਰਾਂ 'ਚ ਤਾਂ ਹੈਗਾ।
ਹਾਂ, 16 ਦੇ ਟਾਇਰਾਂ।
ਜੇ ਕਿਸੇ ਵੀਰ ਦਾ ਨੁਕਸਾਨ ਹੁੰਦਾ, ਕਮੇਟੀ ਵਾਲਿਆਂ ਨੂੰ ਨਾ ਆਖਿਓ ਵੀਰ। ਬਾਈ ਬਣ ਕੇ ਬੇਨਤੀ ਆ, ਉਹ ਮੋਟਰਸਾਈਕਲ ਪਰਾਂ ਕਰ ਲਓ, ਟਰੈਕਟਰ ਲੰਘਣਾ ਉਥੋਂ।
ਰੀਚਾਰਜ ਨਹੀਂ।
ਰੀਚਾਰਜ ਨਹੀਂ ਭੈਣ ਚੋ, ਇਹ ਏਅਰਟੈਲ ਦਾ ਚੱਕ ਨਹੀਂ ਰਿਹਾ ਇਹ। ਹੈਂ?
ਦੇਖ ਲੈ ਜਿਵੇਂ ਕਰਨਾ।
ਕੱਢ ਕੇ ਪਾਵਾਂ? ਕੋਈ ਚੱਕਰ ਤਾਂ ਨਹੀਂ?
ਜੀਓ ਦਾ ਸਿਮ ਕੱਢ ਕੇ ਕਿਉਂ ਪਾਉਣਾ? ਹੌਟਸਪੌਟ ਕਰ ਲੈ।
ਇਹ ਤੋਂ ਹੌਟਸਪੌਟ ਕਿਵੇਂ ਲੋਟ ਆਊਗੀ ਭੈਣ ਚੋ? ਤੇ ਚੱਕ ਤਾਂ ਇਹ ਆਪ ਗਿਆ। ਆਹ।
ਹਾਂ, ਹੌਟਸਪੌਟ ਤਾਂ ਉਹ ਤੋਂ ਬਿਨਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਉਹ ਆ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇਰੀ ਰਹਿਮਤ ਦਾ ਮੈਂ ਦਾਤਾ ਦੱਸ ਕਿੱਦਾਂ ਕਰਜ਼ੇ ਤਾਰਾਂ। ਬਾਲ ਵਿੰਗਾ ਤੂੰ ਹੋਣ ਨਾ ਦੇਵੇਂ, ਆਉਣ ਤੂਫਾਨ ਹਜ਼ਾਰਾਂ। ਹਰ ਮੈਦਾਨ ਫਤਿਹ ਤੂੰ ਬਖਸ਼ੇ, ਢਹਿਣ ਨਾ ਦੇਵੇਂ ਢੇਰੀ। ਰਾਤ ਹਲ ਕੁਛ ਕਰਮ ਨਾ ਜਾਣਾ, ਮੈਂ ਸਾਰ ਨਾ ਜਾਣਾ ਤੇਰੀ।
ਉਹ ਰਗੜ ਗਿਆ।
ਬਹੁਤ ਵਧੀਆ ਰੌਣਕਾਂ ਲੱਗੀਆਂ ਔਰ ਕਹਿੰਦੇ ਟਰੈਕਟਰਾਂ ਦੇ ਬਹੁਤ ਵਧੀਆ ਜਿਹੜੇ ਮੁਕਾਬਲੇ ਅੱਜ ਕਹਿੰਦੇ ਸੁੱਖਾ ਸਿੰਘ ਵਾਲੇ ਦੀ ਤਰਫੋਂ ਕਹਿੰਦੇ ਭਾਈ ਦੇਸੇ ਦੇ ਵਿੱਚ ਰੌਣਕਾਂ ਲੱਗੀ ਹੈ। ਬਹੁਤ ਵੱਡਾ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ। ਪਰ ਉਧਰ ਕਹਿੰਦੇ ਹੁਣ ਮੇਰੇ ਮਿੱਤਰੋ, ਕਹਿੰਦੇ ਜ਼ੋਰ ਜਿਹੜਾ ਕਹਿੰਦੇ ਬੇਸ਼ਰਮ ਹੁੰਦਾ ਹੈ, ਸਿਆਣੇ ਕਹਿੰਦੇ ਆ। ਉਧਰ ਕਹਿੰਦੇ ਅਰਜਨ ਜ਼ੋਰ ਤੇ ਜ਼ੋਰ ਲਾ ਰਿਹਾ ਹੈ। ਤਵੀਆਂ ਦੇ ਕਹਿੰਦੇ ਚੋਟੀ ਦੇ ਮੁਕਾਬਲੇ ਚੱਲਦੇ ਆ। ਸੁੱਖਾ ਸਿੰਘ ਵਾਲਾ ਪਿੰਡ ਹੈ ਔਰ ਕਹਿੰਦੇ ਗੁਰਪ੍ਰੀਤ ਹੈ ਭਾਈ ਦੇਸੇ ਵਾਲਾ, ਜਿਹੜਾ ਵੀਰ ਕਹਿੰਦੇ ਹੁਣ ਮੇਰੇ ਵੀਰੋ ਕਹਿੰਦੇ ਟਰੈਕਟਰ ਦਾ ਜ਼ੋਰ ਲਵਾ ਰਿਹਾ, ਕਿਸਾਨੀ ਮੋਰਚੇ ਦਾ ਕਹਿੰਦੇ ਝੰਡਾ ਵੀ ਲਹਿਰਾ ਰਿਹਾ ਔਰ ਕਹਿੰਦੇ ਪੰਜਾਬੀਆਂ ਦਾ ਕਹਿੰਦੇ ਕਿਸਾਨੀ ਸੰਘਰਸ਼ ਦੇ ਵਿੱਚ ਕਹਿੰਦੇ ਬਹੁਤ ਵੱਡਾ ਕਹਿੰਦੇ ਰੋਲ ਹੈ। ਉਧਰ ਕਹਿੰਦੇ ਮੇਰੇ ਵੀਰੋ ਗੱਲਾਂ ਕਹਿੰਦੇ ਟਿਕਾਣੇ ਲੱਗਦੀ ਹੈ। PB 31 ਜੀ।
ਪਤਾ ਨਹੀਂ, ਮੇਰੇ ਤਾਂ ਚੱਲੀ ਜਾਂਦਾ।
3424 ਨੰਬਰ ਹੈ ਮਹਿੰਦਰਾ ਕਹਿੰਦੇ ਅਲਟਰਾ।
ਮਾਈਕ ਮੂਕ ਨਾ ਬੰਦ ਹੋਇਆ ਪਿਆ ਹੋਵੇ।
DI ਦਾ ਕਹਿੰਦੇ ਜ਼ੋਰ ਲੱਗਿਆ ਹੋਇਆ, ਗੱਲਾਂ ਕਹਿੰਦੇ ਟਿਕਾਣੇ ਲੱਗਦੀ ਹੈ। ਹੁਣ ਕਹਿੰਦੇ ਸੁੱਖਾ ਸਿੰਘ ਵਾਲਾ ਕਹਿੰਦੇ ਪਿੰਡ ਮੇਰੇ ਵੀਰੋ ਤੇ ਰੱਬ ਦੀਆਂ ਮਿਹਰਾਂ ਨੇ ਹਰ ਇੱਕ ਮਦਦ ਪਿੰਡ ਕਮਾਊ ਹੈ ਤੇ ਪਿੰਡ ਤੇ ਰੱਬ ਦੀਆਂ ਮਿਹਰਾਂ ਨੇ ਹਰ ਇੱਕ ਮਾਂ
ਚੱਲੀ ਜਾਂਦਾ ਮੇਰੇ ਵਾਲਾ।
ਸੁੱਖਾ ਵਾਲਾ ਮੇਰਾ ਪਿੰਡ ਆ, ਮਾੜੀ ਜੱਟ ਦੀ ਹੈਂਡ ਆ।
ਦਾ ਪੁੱਤ ਕਮਾਊ ਹੈ। ਐਨ ਕਹਿੰਦੇ ਚੋਟੀ ਦੇ ਮੈਚ ਕਹਿੰਦੇ ਖੇਡੇ ਜਾ ਰਹੇ ਆ ਔਰ ਕਹਿੰਦੇ ਵੱਖੋ ਵੱਖਰੇ ਟਰੈਕਟਰ ਤੇ ਕਹਿੰਦੇ ਐਨ ਆਏ ਹੋਏ ਆ ਮੇਰੇ ਵੀਰੋ। ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਪਈਆਂ ਔਰ ਕਹਿੰਦੇ ਟਾਈਮ ਵੀ ਜਿਹੜਾ ਨੋਟ ਕੀਤਾ ਜਾ ਰਿਹਾ ਵੀ ਕਿਹੜਾ ਟਰੈਕਟਰ ਤੇ ਚੱਕਰ ਕਿੰਨੇ ਟਾਈਮ ਚ ਪੂਰੇ ਕਰ ਰਿਹਾ ਹੈ, ਇਹ ਵੀ ਗੱਲਾਂ ਕਹਿੰਦੇ ਟਿਕਾਣੇ ਲੱਗੀ ਹੈ।
ਇਹਦਾ ਲੇਟ ਆਊ ਹਨਾ ਬੱਬੂ, ਸਲਿੱਪਾਂ ਵਾਲੇ ਲਈ ਜਾਂਦਾ।
ਸਾਰੇ ਵੀਰਾਂ ਦਾ ਧੰਨਵਾਦ ਹੈ ਔਰ ਜਿਨ੍ਹਾਂ ਵੀਰਾਂ ਨੇ ਕਹਿੰਦੇ ਇਕਜੁੱਟ ਹੋ ਕੇ ਅੱਜ ਦਾ ਕਹਿੰਦੇ ਵੱਡਾ ਜਿਹੜਾ ਕਹਿੰਦੇ ਟਰੈਕਟਰ ਦਾ ਮੁਕਾਬਲਾ ਕਰਾਇਆ, ਸਾਰਿਆਂ ਦਾ ਸਤਿਕਾਰ ਹੈ।
ਸਿਮ ਹੀ ਪਾਉਣਾ ਪਊ ਬਾਈ ਇੱਧਰ, ਆਂਦੀ ਨਹੀਂ ਕੋਈ।
ਬੰਦੇ ਨੇ ਮੇਰਾ ਤਾਂ ਰੀਕੰਟੈਕਟ ਕਰ ਗਿਆ।
ਹੈਂ?
ਨੈਟਵਰਕ ਭੱਜ ਜਾਂਦਾ, ਰੇਂਜ ਘੱਟ ਜਾਂਦੀ ਆ।
ਕਿਵੇਂ?
ਉਧਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਬਾਈ, ਉਧਰ ਜਿੱਧਰ ਆਪਾਂ ਗਰਾਊਂਡ ਦੇ ਵਿੱਚ ਐਂਟਰ ਕਰਦੇ ਆ, ਉਧਰਲੇ ਪਾਸੇ ਟਰਾਲੀ ਦੇ ਵਿੱਚ ਲੰਗਰ ਲੱਗਿਆ। ਜਿਹੜੇ ਵੀਰ ਨੇ ਚਾਹ ਛਕਣੀ ਹੈ ਬਾਈ ਜੀ, ਉੱਥੇ ਜਾ ਕੇ ਚਾਹ ਛਕ ਸਕਦਾ ਹੈ।
ਕੀ ਹੋ ਗਿਆ? ਕਰਿਆ ਤਾਂ ਪਿਆ ਸੀ
ਜਿਹੜੇ ਵੀਰ ਨੇ ਚਾਹ ਛਕਣੀ ਹੋਵੇ, ਉਹ ਜਾ ਕੇ ਟਰਾਲੀ ਦੇ ਵਿੱਚ ਚਾਹ
ਆ ਕੀ ਕਹਿੰਦਾ
ਇਹਦਾ, ਮੈਂ ਕਦੇ ਆਪਣਾ ਹੈ।
ਛਕ ਸਕਦਾ। ਸਾਰੇ ਦਾ ਧੰਨਵਾਦ ਹੈ, ਵਧੀਆ ਉਪਰਾਲੇ ਹੈ ਸਾਰਾ।
ਕੀ ਯਾਰ?
ਬਾਲੀ ਓਏ ਮਾਈਕ ਲਾਈਏ, ਮਾਈਕ
ਕਹਿੰਦੇ ਆਪਾਂ ਕਹਿ ਸਕਦੇ ਵੀ ਸਿਸਟਮ ਜਿਹੜਾ ਵਧੀਆ ਕੀਤਾ ਭਰਾਵਾਂ ਨੇ, ਧੰਨਵਾਦ ਹੈ।
ਮੈਂ ਕੋ ਕੀ ਕਰਾਉਣੇ ਆ, ਉਹ ਨਵਾਂ ਹੀ ਦੂਜਾ।
ਲੋੜ ਹੀ ਨਹੀਂ ਵੀਡੀਓ ਬਣਾਉਣ ਦੀ ਗੱਲ ਕਰਦਾ।
ਇਹਦਾ ਲੇਟ ਆਊ ਚੋਬਰ ਲੱਗਦਾ,
ਸਾਰਿਆਂ ਦਾ ਧੰਨਵਾਦ ਹੈ। ਔਰ ਨਾਲ ਸਾਹਮਣੇ ਕਹਿੰਦੇ ਜ਼ੋਰ ਲੱਗਿਆ ਹੋਇਆ ਹੈ ਅਰਜਨ ਅਲਟਰਾ 1 605 DI tractor ਦਾ ਕਹਿੰਦੇ ਐਨ ਜ਼ੋਰ ਲੱਗਿਆ ਮੇਰੇ ਵੀਰੋ।
ਜ਼ੋਰ ਪੂਰਾ ਲੱਗਿਆ ਹੋਇਆ।
ਔਰ ਕਹਿੰਦੇ ਦੋ ਚੱਕਰ ਜਿਹੜੇ ਪੂਰੇ ਕਰ ਰਹੇ ਆ ਸਾਡੇ ਵੀਰ, ਕਹਿੰਦੇ ਟਾਈਮ ਵੀ ਨੋਟ ਕਰ ਰਹੇ ਆ ਵੀ ਕਿੰਨੇ ਟਾਈਮ ਦੇ ਵਿੱਚ ਤੇ ਕਹਿੰਦੇ ਟਰੈਕਟਰ ਚੱਕਰ ਪੂਰੇ ਕਰਦੇ ਆ। ਅੱਜ ਟਰੈਕਟਰਾਂ ਦਾ ਧੂੰਆਂ ਨਹੀਂ, ਅੱਗ ਨਿਕਲਣੀ ਹੈ। ਇਹ ਟਰੈਕਟਰਾਂ ਦਾ ਧੂੰਆਂ ਨਹੀਂ, ਅੱਗ ਨਿਕਲਣੀ ਹੈ। ਗੱਲ ਕਹਿੰਦੇ ਟਿਕਾਣੇ ਲੱਗੀ ਪਈ ਹੈ। ਵਧੀਆ ਗਰਾਊਂਡ ਭਰਾਵਾਂ ਨੇ ਤਿਆਰ ਕੀਤਾ ਹੈ, ਵਧੀਆ ਪ੍ਰਬੰਧ ਕੀਤੇ ਹੈ। ਸਾਰੇ ਕਮੇਟੀ ਵਾਲੇ ਮੁੰਡਿਆਂ ਦਾ ਧੰਨਵਾਦ ਕਰਦੇ ਹਾਂ।
ਕਹਿੰਦੇ 38 74।
3:38 4 4:38 74।
ਬਾਈ ਜੀ ਟਾਈਮ ਦੱਸਿਓ।
ਇਹਦਾ 4:38 ਚ ਆਇਆ, ਲੇਟ ਹੋ ਗਿਆ।
ਇਧਰ ਪਿੰਡ ਬੇਬੇ ਦਾ ਕਾ ਗੁਰਵਿੰਦਰ ਜਿਹੜੇ ਵੀਰ ਨੇ ਹਾਂ ਤਵੀਆਂ ਦਿੱਤੀਆਂ, ਧੰਨਵਾਦ
4:38 74।
ਜ਼ੋਰ ਜਿਹਾ ਪਹਿਲੇ ਬਾਲਾ ਮਰਵਾਇਆ ਜੀ।
ਹੈ। 4 ਮਿੰਟ 3800, 4:38.74 ਇਹ ਜਿਹੜਾ ਟਾਈਮ ਅਰਜਨ ਨੇ ਪੂਰਾ ਕੀਤਾ ਦੋ ਚੱਕਰਾਂ ਦੇ ਵਿੱਚ। ਔਰ ਉਸ ਤੋਂ ਬਾਅਦ ਫੇਰ ਜਿਹੜੇ ਅਗਲੇ ਟਰੈਕਟਰ ਦੀ ਆਪਾਂ ਕਹਿ ਸਕਦੇ ਵੀ ਤਵੀਆਂ ਖਿੱਚਣ ਦੇ ਮੁਕਾਬਲੇ ਜਿਹੜੇ ਕਰਾਏ ਜਾ ਰਹੇ ਆ, ਬਹੁਤ
ਕੀ ਹੋਇਆ, ਕੱਟ ਕੇ ਦਿੱਤਾ?
ਰੀਕੰਟੈਕਟ ਹੀ ਆਈ।
ਬਹੁਤ ਧੰਨਵਾਦ ਹੈ।
ਜਾ ਲਾ ਕੇ ਦੁਬਾਰੇ ਚਲਾ ਕੇ ਦੇਖ। ਦੋ ਗੇੜਿਆਂ ਤੋਂ ਬਾਅਦ ਸਾਗਾ ਮਾਰ ਦਿਆ।
ਉਧਰ ਜ਼ੋਰ ਦੇਖੀ ਜਾਂਦੇ ਆ। ਉਹ ਨਵਦੀਪ ਆ, ਉਹ ਠੂਠਿਆਂ ਨੀਰ।
ਅਗਲਾ ਟਰੈਕਟਰ ਦੱਸੋ ਬਾਈ।
ਆਹ ਕੀ ਜਲੂਸ ਹੈ ਸਿਕੰਦਰਾ?
4:38.74।
ਇਹਨਾਂ ਨੂੰ ਭੈਣ ਚੋਦ ਜੇਬ ਚ ਪਾ ਲਿਆ ਕਰਨਾ।
ਅਰਜੁਨ ਟਰੈਕਟਰ ਨੇ ਆਪਣੇ ਦੋ ਚੱਕਰਾਂ ਦੇ ਵਿੱਚ ਪੂਰਾ ਕੀਤਾ ਹੈ।
ਲਾਈਵ ਚੱਲੀ।
ਸਵਰਾਜ ਨਿਊ ਹਾਲੈਂਡ। ਐਨ ਕਹਿੰਦੇ ਮੇਰੇ ਵੀਰੋ, ਜੌਨ ਡੀਅਰ ਟਰੈਕਟਰ ਅਰਜਨ ਦੀਆਂ ਗੱਲਾਂ ਚੱਲਦੀਆਂ। ਅੱਜ ਕਹਿੰਦੇ ਵੱਖੋ ਵੱਖਰੇ ਪਿੰਡਾਂ ਦੇ ਵਿੱਚੋਂ ਚੱਲ ਕੇ ਔਰ ਕਹਿੰਦੇ ਮੁੰਡੇ ਪਹੁੰਚੇ ਹੋਏ ਐ, ਆਪਣੇ ਟਰੈਕਟਰ ਦਾ ਕਹਿੰਦੇ ਜ਼ੋਰ ਵਿਖਾਉਣ ਦੇ ਲਈ ਆਏ ਐ। ਐਨ ਕਹਿੰਦੇ ਗੱਲਾਂ ਚੱਲਦੀਆਂ ਟਿਕਾਣੇ ਕਿ ਪੁੱਤ ਜੱਟਾਂ ਦੇ ਸ਼ੌਕੀ ਹੁੰਦੇ।
ਤਵੀਆਂ ਕਿੰਨੀਆਂ ਨੇ ਆ?
ਬੁਲਟ ਤੇ ਜੀਪਾਂ ਦੇ, ਇਹ ਕਹਿੰਦੇ ਜੱਟਾਂ ਦੇ ਪੁੱਤ ਆਏ ਹੋਏ ਐ, ਕਹਿੰਦੇ ਟਰੈਕਟਰਾਂ ਦੇ ਸ਼ੌਕੀਨ ਐ। ਐਨ ਕਹਿੰਦੇ ਟਰੈਕਟਰ ਵੀ ਤਿਆਰ, ਕਹਿੰਦੇ ਜਹਾਜ਼ਾਂ ਵਾਂਗੂ ਤਿਆਰ ਕਰਾਏ ਐ, ਸ਼ੌਕ ਨਾਲ ਜਿਹੜੇ ਕਹਿੰਦੇ ਪਾਲੇ ਹੋਏ ਐ। ਪੁੱਤਾਂ ਤੋਂ ਵੱਧ ਜਿਹੜੇ ਕਹਿੰਦੇ ਐਨ ਜੱਟਾਂ ਦੇ ਪੁੱਤ ਟਰੈਕਟਰਾਂ ਨੂੰ ਪਿਆਰ ਕਰਦੇ ਐ। ਗੱਲਾਂ ਕਹਿੰਦੇ ਲੱਗਣਗੀਆਂ ਟਿਕਾਣੇ।
20 ਨੇ।
ਦੱਸੋ ਅਗਲਾ ਟਰੈਕਟਰ।
20 ਤਵੀਆਂ।
ਤੇ ਨਾਲ ਮੈਨੂੰ ਪਰਚੀ ਦੇ ਦਿਓ ਵੀਰ, ਜਿਹੜੇ ਵੀਰ ਕੋਲੇ ਸਾਰਾ ਬਾਇਓਡਾਟਾ।
ਸਿਕੰਦਰ ਸਿੰਘ ਵੀ ਪਹੁੰਚ ਚੁੱਕਿਆ ਜੀ।
ਕੀ ਹਾਲ ਨੇ?
ਵਧੀਆ ਜੀ, ਵਧੀਆ। ਤੁਸੀਂ ਵੀ ਲਾਈਵ ਕਰੋਗੇ ਜੀ?
ਲਾਈਵ ਹੁੰਦੇ ਨਹੀਂ ਯਾਰ ਸਾਡੇ, ਮੈਨੂੰ ਯਾਰ ਰੇਂਜ ਹੀ ਨਹੀਂ ਹੈਗੀ।
ਤੇਰਾ ਲਾਈਵ ਚੱਲੀ ਜਾਂਦਾ ਬਾਈ। ਮੋਬਾਈਲ ਨਵਾਂ ਲੈ ਲਿਆ, ਵਧਾਈਆਂ ਹੁਣ ਸਿਕੰਦਰ ਨੂੰ, 14 ਪ੍ਰੋ ਲੈ ਲਿਆ।
ਹਾਂ ਸੱਚੋ ਕਰਦਾ ਹਾਂ, ਆਪਾਂ ਨੇ ਪਾਰਟੀ ਮੈਂ ਪਾਰਟੀ ਕੀਤੀ ਗੱਲ ਸੀ ਮੈਂ।
ਚੱਲ ਵੀਡੀਓ ਬਣਾਉਣੇ ਆ ਫਿਰ।
ਹਾਂ ਬਾਈ, ਅਗਲੇ ਟਰੈਕਟਰ ਦੀ ਪਰਚੀ ਦੱਸੋ।
ਹੁਣ ਕਿਹੜਾ? ਹੁਣ ਕਿਹੜਾ?
ਤੈਨੂੰ ਦੱਸ ਗੱਲ ਆ, ਨਹੀਂ ਪਤਾ।
ਬਾਈ ਫੇਰ
ਸੜੇ ਜੇ ਸੀ ਨੇ ਬਾਹਲਾ ਜ਼ੋਰ ਲਾਇਆ, ਬਾਹਲਾ ਜ਼ੋਰ ਲਾਇਆ।
ਜਿਹੜੇ ਵੀਰ ਦੀ ਚਾਬੀ ਡਿੱਗੀ ਆ, ਚਾਬੀ ਲੈ ਲਓ ਬਾਈ। ਮਾੜਾ ਜਿਹਾ ਗੀਜੇ 'ਚ ਹੱਥ ਮਾਰ ਲਓ ਵੀਰ ਬਣ ਕੇ।